ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ। ਸਾਹਿਬ ਕਹਿੰਦੇ ਜਿਹ ਪ੍ਰਸਾਦ ਕਰੈ ਪੁੰਨ ਬਹੁ ਦਾਨ। ਹੁਣ ਕਈ ਵਾਰ ਦਾਨ ਕਰਨ ਵਾਲਾ ਮਨੁੱਖ ਕੀ ਹੁੰਦਾ ਜੀ? ਉਹ ਆਪਣੇ ਦਾਨ ਦਾ ਕਿੰਨੇ ਵਾਰੀ ਨਾਮ ਬੁਲਾਉਂਦਾ ਹੈ ਤੇ ਉਹ ਕਿਤੇ ਹਉਮੈ ਨੂੰ ਪੱਠੇ ਤੇ ਨਹੀਂ ਪਾਉਂਦਾ। ਜਿਹੜੀ ਮੈਂ ਮੇਰੀ ਹੈ, ਹਉਮੈ ਜਿਹੜੀ ਹੈ, ਸਾਹਿਬ ਕਹਿੰਦੇ ਇਹਨੂੰ ਮਾਰਨਾ, ਕਿਉਂਕਿ ਵਸਤੂ ਅੰਦਰ ਵਸਤ ਸਮਾਵੈ। ਹਿਰਦੇ ਰੂਪੀ ਇੱਕ ਬਰਤਨ ਹੈ, ਇਹਦੇ ਵਿੱਚ ਦੋ ਚੀਜ਼ਾਂ ਨਹੀਂ ਸਮੋ ਸਕਦੀਆਂ, ਜਾਂ ਤੇ ਪਰਮੇਸ਼ਰ ਦਾ ਵਾਸਾ ਹੋਏਗਾ ਜਾਂ ਹਉਮੈ ਦਾ ਵਾਸਾ ਹੋਏਗਾ। ਹੁਣ ਜਿਨ੍ਹਾਂ ਦੇ ਅੰਦਰ ਪਰਮਾਤਮਾ ਦਾ ਭੈ ਹੈ, ਜੋ ਮਾਲਕ ਦੇ ਹੁਕਮ ਦੀ ਪਾਲਣਾ ਕਰਦੇ ਨੇ, ਉਹ ਤੇ ਕਹਿੰਦੇ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਮੇਰੇ ਮਾਲਕਾ, ਮੇਰਾ ਤੇ ਮੇਰੇ ਵਿੱਚ ਕੁਝ ਵੀ ਨਹੀਂ ਹੈ। ਦੇਖੋ, ਮਨੁੱਖ ਦਾ ਜਨਮ ਆਪਣੀ ਮਰਜ਼ੀ ਦੇ ਨਾਲ ਨਹੀਂ ਹੁੰਦਾ। ਮਾਂ ਬਾਪ ਉਹਨੂੰ ਆਪਣੀ ਚੋਣ ਅਨੁਸਾਰ ਨਹੀਂ ਮਿਲਦੇ। ਤੇ ਇੱਕ ਵੱਡਾ ਭਰਮ ਹੈ, ਮਨੁੱਖ ਕਹਿੰਦਾ ਮੈਂ ਮਿਹਨਤ ਦੇ ਨਾਲ ਪਾ ਲਿਆ, ਮਿਹਨਤ ਨਾਲ ਨਹੀਂ, ਮਾਲਕ ਨੇ ਤਰੁੱਠ ਕੇ ਤੈਨੂੰ ਦਿੱਤਾ। ਜੇ ਮਿਹਨਤਾਂ ਦੇ ਨਾਲ ਮਿਲਦਾ ਹੁੰਦਾ ਤੇ ਮਜ਼ਦੂਰ ਤੇ ਬਾਰਾਂ ਘੰਟੇ ਮਿਹਨਤ ਕਰਦਾ, ਤੇ ਬੈਲ ਕਿੰਨੀ ਮਿਹਨਤ ਕਰਦਾ, ਕਿੰਨਾ ਕਿੰਨਾ ਭਾਰ ਉੱਤੇ ਲੱਦ ਲਿਆ ਜਾਂਦਾ। ਸਾਹਿਬ ਕਹਿੰਦੇ ਮਾਲਕ ਦੇ ਹੱਥ ਵਿੱਚ ਵਡਿਆਈਆਂ ਨੇ, ਜਦੋਂ ਤਰੁੱਠਦਾ ਤੇ ਝੋਲੀ ਵਿੱਚ ਪਾ ਦਿੰਦਾ, ਪਤਾ ਹੀ ਨਹੀਂ ਲੱਗਦਾ। ਤੇ ਇਸੇ ਕਰਕੇ ਸਤਿਗੁਰੂ ਮਹਾਰਾਜ ਨੇ ਕਿਹਾ, ਪਿੰਗਲ ਪਰਬਤ ਪਾਰ ਪਰੇ ਖਲ ਚਤਰਬ ਕੀਤਾ, ਮਹਿਮਾ ਸਾਧੂ ਸੰਗ ਕੀ। ਕਹਿੰਦੇ ਤੇ ਮਹਿਮਾ ਮੇਰੇ ਮਾਲਕ ਦੀ ਸਤ ਸੰਗ ਦੀ ਹੈ। ਕਦੋਂ ਤਰੁੱਠ ਜਾਏ, ਕਦੋਂ ਉਹਨੇ ਦਇਆ ਦੇ ਘਰ ਵਿੱਚ ਆ ਜਾਣਾ, ਕਹਿ ਦੇਣਾ ਨਿਹਾਲ ਨਿਹਾਲ ਨਿਹਾਲ, ਫਿਰ ਕੋਈ ਅੰਤ ਹੀ ਗੱਲ ਨਹੀਂ। ਤੇ ਨਹੀਂ ਇੱਥੇ ਅਸੀਂ ਵੇਖਿਆ ਕਿ ਗੁਰੂ ਦਾ ਪੁੱਤਰ ਵੀ ਹੋਵੇ, ਗੁਰੂ ਦਾ ਭਰਾ ਵੀ ਹੋਵੇ, ਤੇ ਮਨ ਦੇ ਵਿੱਚ ਹੋਵੇ ਖੋਟ, ਤੇ ਸਾਹਿਬ ਕਹਿੰਦੇ ਫਿਰ ਇੱਥੇ ਮਾਣ ਨਹੀਂ ਮਿਲਦਾ। ਫਿਰ ਉਹ ਪ੍ਰਿਥੀ ਚੰਦ ਦਾ ਹਾਲ ਵੇਖ ਲਓ। ਇੱਥੇ ਰਿਸ਼ਤਿਆਂ ਦੀ ਅਹਿਮੀਅਤ ਨਹੀਂ ਹੈ, ਇੱਥੇ ਤੇ ਪ੍ਰੇਮਾ ਭਗਤੀ ਹੈ। ਇੱਥੇ ਪ੍ਰੇਮ ਮਾਲਕ ਨੇ ਇਸੇ ਕਰਕੇ ਤੇ ਕਿਹਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਪ੍ਰੇਮ ਕਰ ਲਿਆ ਪਰਮਾਤਮਾ ਨੂੰ ਪਾ ਲੈਂਦੇ ਨੇ। ਪਰ ਮਨੁੱਖ ਧਰਮ ਦੇ ਅੰਦਰ ਵੀ ਸੌਦੇਬਾਜ਼ੀ ਲੈ ਕੇ ਆ ਗਿਆ।
ਅਸੀਂ ਸੌਦੇ ਕਰਨੇ ਸ਼ੁਰੂ ਕਰ ਦਿੱਤੇ। ਤੇ ਜਦੋਂ ਮਨੁੱਖ ਵਪਾਰ ਅੰਦਰ ਆਉਂਦਾ ਹੈ ਤੇ ਉਹ ਨਫੇ ਨੂੰ ਲੈ ਕੇ ਚੱਲਦਾ, ਨੁਕਸਾਨ ਉਹ ਤੋਂ ਝੱਲ ਨਹੀਂ ਹੁੰਦਾ। ਤੇ ਜਿਹੜਾ ਪ੍ਰੇਮੀ ਹੁੰਦਾ, ਪ੍ਰੇਮ ਦੇ ਵਿੱਚ ਰੰਗਿਆ ਹੋਵੇ ਨਾ, ਉਹਨੂੰ ਪ੍ਰੇਮ ਨਿਭਣਾ ਚਾਹੀਦਾ, ਭਾਵੇਂ ਸਭ ਕੁਝ ਹੀ ਸੜ ਜੇ, ਚਾਹੇ ਕੁਝ ਵੀ ਪੱਲੇ ਨਾ ਰਹੇ, ਉਹ ਕਹਿੰਦਾ ਜੀ ਪ੍ਰੇਮ ਨਹੀਂ ਟੁੱਟਣਾ ਚਾਹੀਦਾ। ਮਾਲਕ ਦੇ ਨਾਲੋਂ ਸਾਡਾ ਨਾਤਾ ਜਿਹੜਾ, ਸੰਬੰਧ ਜਿਹੜਾ, ਉਹ ਟੁੱਟਣਾ ਨਹੀਂ ਚਾਹੀਦਾ, ਕੁਝ ਵੀ ਹੋ ਜਾਏ। ਪਰ ਜਿਹੜਾ ਵਪਾਰੀ ਬਿਰਤੀ ਦਾ ਮਨੁੱਖ ਹੈ, ਉਹ ਕਹਿੰਦਾ ਜੀ ਮੈਂ ਤੇ ਚ ਲਾਹਾ ਖੱਟਣਾ, ਮੈਨੂੰ ਨੁਕਸਾਨ ਨਹੀਂ ਹੋਣਾ ਚਾਹੀਦਾ। ਇਸੇ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ, ਜਿਹ ਪ੍ਰਸਾਦ ਕਰੈ ਪੁੰਨ ਬਹੁ ਦਾਨ। ਹੁਣ ਦਾਨੀ ਪੁਰਖ ਜਿਹੜਾ ਦਾਨ ਕਰ ਰਿਹਾ, ਉਹਨੇ ਆਪਣਾ ਨਾਮ ਅੱਗੇ ਰੱਖ ਲਿਆ। ਇੱਕ ਸਾਡੀ ਆਮ ਸਮਾਜਿਕ ਅਸੀਂ ਜਿਹੜੀ ਹੈ ਅਖਾਣ ਵਰਤ ਲੈਂਦੇ ਆ ਕਿ ਮਾਲ ਕੰਪਨੀ ਦਾ, ਮਸ਼ਹੂਰੀ ਦੁਕਾਨ ਦੀ। ਉਹ ਦੇਣ ਵਾਲਾ ਤੇ ਕੋਈ ਹੋਰ ਹੁੰਦਾ ਤੇ ਲਿਖਾਉਣ ਵਾਲਾ ਆਪਣਾ ਨਾਮ ਐਵੇਂ ਲਿਖਾਈ ਜਾਂਦਾ। ਲਿਖਾਉਣ ਵਾਲਾ ਕਹਿੰਦਾ ਜੀ ਫਲਾਣਾ ਸਿੰਘ ਵੱਲੋਂ ਇਹ ਕੂਲਰ ਦਾਨ ਕੀਤਾ ਗਿਆ, ਫਲਾਣੇ ਸਿੰਘ ਵੱਲੋਂ ਆ ਇੱਥੇ ਆ ਸੇਵਾ ਕੀਤੀ ਗਈ। ਪਰ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਕਦੇ ਇਕਾਗਰ ਚਿੱਤ ਹੋ ਕੇ ਸੋਚੀ ਤੇ ਸਹੀ, ਇਹ ਸ਼ਕਤੀ, ਇਹ ਤਾਕਤ, ਇਹ ਅਵਸਥਾ ਤੇਰੇ ਕੋਲ ਆਈ ਕਿੱਥੋਂ ਕਿ ਤੂੰ ਸੇਵਾ ਕਰ ਲੈ? ਤੇਰੇ ਅੰਦਰ ਕੋਈ ਹੋਰ ਬੈਠਾ ਜਿਹੜਾ ਤੈਨੂੰ ਚਲਾ ਰਿਹਾ, ਪ੍ਰੇਰਿਤ ਕਰ ਰਿਹਾ, ਜਿਹੜਾ ਤੇਰੇ ਦੇ ਦਾਤਾਂ ਦੀ ਬਖਸ਼ਿਸ਼ ਕਰ ਰਿਹਾ, ਤੇ ਤੂੰ ਉਹਨੂੰ ਚੇਤੇ ਕਿਉਂ ਨਹੀਂ ਕਰਦਾ? ਜੇ ਦੁਨੀਆ ਤੇਰਾ ਨਾਂ ਲੈ ਰਹੀ ਹੈ ਤੇ ਤੂੰ ਗਾਂਹ ਵਾਲੇ ਦਾ, ਜਿਨ੍ਹਾਂ ਨੂੰ ਅਸੀਂ ਦਿੱਤਾ ਹੈ, ਮੰਨ ਲਓ ਦਾਨੀ ਪੁਰਖ ਦਾਨ ਦਿੰਦੇ ਨੇ, ਦਾਨ ਦੇਣ ਵਾਲੇ ਦਾ ਜਿਹੜੇ ਲੋੜਵੰਦ ਨੇ ਉਹਦਾ ਸ਼ੁਕਰਗੁਜ਼ਾਰ ਕਰਦੇ ਨੇ, ਤੇ ਜਿਹੜਾ ਦਾਨੀ ਹੈ ਉਹ ਫੁੱਲ ਬੈਠਾ, ਜੀ ਤੂੰ ਉਹ ਲੈ ਕੇ ਆਇਆ ਸੀ ਉਹਦਾ ਨਾਂ ਨਹੀਂ ਲੈਂਦਾ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਇਹੋ ਹੀ ਉਪਦੇਸ਼ ਤੇ ਸਾਨੂੰ ਬਖਸ਼ਿਸ਼ ਕੀਤਾ ਸੀ ਨਾ, ਸਨਾਤਨ ਮਤ ਕਹਿੰਦੀ ਤਿੰਨ ਦੇਵਤੇ ਨੇ, ਇੱਕ ਬ੍ਰਹਮ ਹੈ, ਇੱਕ ਵਿਸ਼ਨੂੰ ਹੈ, ਇੱਕ ਸ਼ਿਵ ਹੈ। ਇਹਨਾਂ ਕੋਲ ਆਪੋ ਆਪਣੀਆਂ ਤਾਕਤਾਂ ਨੇ। ਤੇ ਹੋਇਆ ਕਿ ਇਹ ਤਿੰਨੇ ਆਪਣਾ ਨਾਂ ਜਪਾਉਣ ਲੱਗ ਪਏ। ਜਿਨ੍ਹਾਂ ਨੇ ਇਹਨਾਂ ਨੂੰ ਤਾਕਤ ਦਿੱਤੀ ਸੀ, ਗੁਰੂ ਨਾਨਕ ਦੇਵ ਪਾਤਸ਼ਾਹ ਨੇ ਅੱਗੇ ਏਕਾ ਲਾ ਦਿੱਤਾ। ਕਹਿੰਦਾ ਇੱਕ ਹੋਰ ਹੈ ਜੋ ਇਹਨਾਂ ਦੇ ਉੱਤੇ ਬੈਠਾ ਹੈ, ਜਿਹਦੀ ਇਹ ਤਪ ਸਾਧਨਾ ਕਰਦੇ ਨੇ, ਉਹ ਤੋਂ ਅਵਸਥਾ ਲੈਂਦੇ ਨੇ। ਅੱਗੇ ਕੋਈ ਬ੍ਰਹਮਾ ਦਾ ਨਾਮ ਜਪਦਾ, ਉਹ ਕਹਿੰਦਾ ਬ੍ਰਹਮਾਸਤਰ ਮੈਂ ਦੇ ਦਿੰਦਾ।
ਤੇ ਇਹ ਬ੍ਰਹਮਾਸਤਰ ਆਇਆ ਕਿਹਦੇ ਕੋਲੋਂ ਸੀ? ਬ੍ਰਹਮਾ ਕੋਲ ਸ਼ਕਤੀ ਕਿੱਥੋਂ ਆਈ? ਉਹਨੇ ਵੀ ਤੇ ਕਿਤੋਂ ਲਈ ਹੋਣੀ ਨਾ। ਵਿਸ਼ਨੂੰ ਦੇ ਕੋਲ ਜੇ ਇੰਨੀਆਂ ਤਾਕਤਾਂ ਸਨ, ਸਾਹਿਬ ਕਹਿੰਦੇ ਉਹ ਆਈਆਂ ਕਿੱਥੋਂ ਨੇ? ਉਹਨਾਂ ਦੇ ਪਿੱਛੇ ਇੱਕ ਵੱਡੀ ਸ਼ਕਤੀ ਕੰਮ ਕਰਦੀ ਹੈ, ਜਿਹਨੂੰ ਅਸੀਂ ਅਕਾਲ ਪੁਰਖ ਕਹਿੰਦੇ ਹਾਂ, ਜਿਹਦੇ ਲਈ ਅਸੀਂ ਕਹਿੰਦੇ ਹਾਂ ਇਹਦਾ ਨਾਮ ਸੱਤ ਹੈ, ਸਭ ਕੁਝ ਕਰਨ ਵਾਲਾ ਹੈ, ਕਿਸੇ ਨਾਲ ਵੈਰ ਨਹੀਂ, ਕਿਸੇ ਨਾਲ ਮੋਹ ਨਹੀਂ, ਉਹ ਜੂਨਾਂ ਦੇ ਵਿੱਚ ਨਹੀਂ ਆਉਂਦਾ, ਸਮੇਂ ਦੀ ਪਹੁੰਚ ਤੋਂ ਬਾਹਰ ਹੈ, ਆਪਣੇ ਆਪ ਤੋਂ।